ਮੈਂ ਵੀ ਨਹਾ ਨੂਹ ਕੇ ਫਰੈਸ਼ ਫਰੁਸ਼ ਹੋ ਕੇ ਆਪਾਂ ਹੁਣ ਬਣਾਉਣ ਡਏ ਆ ਵਲੋਗ। ਪਹਿਲਾਂ ਟਾਈਮ ਟੂਮ ਜਿਹਾ ਲੱਗਾ, ਤੁਹਾਨੂੰ ਦੱਸਦੇ ਆ ਕਿੱਦਾਂ ਦਾ ਟਾਈਮ ਲੱਗਾ, ਵੇਖੋ ਵਲੋਗ। ਤੇ ਲਾਈਟ ਵੀ ਹੁਣ ਜਾ ਚੁੱਕੀ ਆ। ਗਰਮੀ ਬਾਹਲੀ ਆ। ਸਾਹਮਣੇ ਆਪਣੇ ਕੱਦੂ ਵੱਜੀ ਜਾਂਦਾ ਇੱਕ ਕਿੱਲੇ 'ਚ, ਦੂਜੇ ਝੋਨਾ ਲਾਈ ਜਾਂਦੇ ਆ। ਬਾਕੀ ਆਪਾਂ ਲਾ ਲਏ ਸੀ 2-3 ਦਿਨ ਪਹਿਲਾਂ। ਵੇਖੋ ਵਲੋਗ ਆਪਣਾ ਤੇ। ਹੋਰ ਬਈ ਮਿੱਤਰੋ, ਕੀ ਹਾਲ ਚਾਲ ਆ? ਆਹ ਲੱਗੀ ਜਾਂਦਾ ਜੀ ਆਪਣਾ ਝੋਨਾ। ਸੌਰੀ, ਲੇਟ ਹੋ ਗਿਆ, ਵਲੋਗ ਵਲੂਗ ਨਹੀਂ ਬਣਾਇਆ ਅੱਗੇ। ਕੰਮ ਕੁੰਮ 'ਚ ਬਿਜੀ ਸੀਗਾ, ਵਲੋਗ ਨਹੀਂ ਬਣਿਆ। ਇਹਦਾ ਕੱਦੂ ਮਾਰਤਾ, ਉਹਦਾ ਵੱਜਣ ਡਿਆ। ਇੱਧਰ ਝੋਨਾ ਲੱਗ ਚੁੱਕਾ ਸਾਰੇ, ਆਹ ਵੀ ਆਪਣਾ ਵੀ ਬਸ ਲੱਗ ਚੁੱਕਾ। ਉਹ ਆਪਣਾ ਖੜਾ ਮੈਸੀ। ਝੋਨਾ ਲਾਉਂਦੇ ਪਏ ਆਪਣੇ ਯੂਪੀ ਤੋਂ। ਯੂਪੀ ਤੋਂ ਆਏ ਆ ਭਈਏ ਝੋਨਾ ਲਾਉਣ। ਫੁਰਤੀ ਪੂਰੀ ਇਹਨਾਂ 'ਚ। ਮੈਂ ਵੀ ਮੋਟਰ ਤੇ ਨਹਾ ਨੂਹ ਲਿਆ ਅੱਜ, ਗਰਮੀ ਬੜੀ ਸੀ। 12:30 ਜਾਣੀ ਸੀ ਲਾਈਟ ਦੁਪਹਿਰ ਦੇ, ਹੁਣ ਚਲ ਗਈ ਆ। ਹੁਣ ਟਾਈਮ ਵਾਹਵਾ ਹੋ ਚੱਲਾ। ਨਹਾ ਨੂਹ ਕੇ ਮੈਂ ਵੀ ਵਿਹਲਾ ਵੂਹਲਾ ਹੋ ਕੇ ਤੇ ਫਿਰ ਵੀਡੀਓ ਬਣਾਉਣ ਲੱਗਾ। ਉਹ ਚਾਚੇ ਹੋਣੀ ਤੇ ਪਾਪਾ ਹੋਣੀ ਉਹ ਖੜੇ ਆ।
ਆਹ ਆਪਣੇ ਕਿੱਲੇ ਦੇ ਝੋਨਾ ਲੱਗ ਗਿਆ ਕੱਲ੍ਹ, ਇਹਨੂੰ ਹੋ ਗਏ 2 ਦਿਨ ਲੱਗੇ ਨੂੰ। ਆਹ 31 ਲਾਇਆ ਵਾ, ਆਪਾਂ ਲਾਉਣ ਡਏ 110। ਇੱਧਰ ਦੋ 110 ਆ ਤੇ ਉੱਧਰ 31 ਆ। ਨਾਲ ਨਾਲ ਝੋਨਾ ਲਾਈ ਜਾਂਦੇ, ਨਾਲ ਨਾਲ ਕੱਦੂ ਵੱਜੀ ਜਾਂਦਾ। ਹੁਣ ਜਦੋਂ ਉੱਧਰ ਕੱਦੂ ਵੱਜ ਗਿਆ, ਫਿਰ ਅੱਧੇ ਜਾਣੇ ਉੱਧਰ ਚੱਲ ਜਾਣਗੇ, ਐਂ ਇਹਨਾਂ ਨੱਪ ਦੇਣੀ ਕਿੱਲੀ। ਫੁਰਤੀ ਪੂਰੀ ਇਹਨਾਂ 'ਚ। ਆਹ ਖੜ੍ਹਾ ਆਪਣਾ ਮੈਸੀ, ਵਿੱਚ ਲਿਆਂਦੀ ਪਨੀਰੀ। ਇੱਧਰ ਝੋਨਾ ਲੱਗ ਗਿਆ, ਹੁਣ ਇੱਧਰ ਲੱਗਣ ਡਿਆ।